ਕੁਲਚਾ ਨਾ ਸਵਾਦ ਲੱਗਾ ਕਿਸੇ ਨੂੰ ਤੇ ਮੂੰਹ ਤੇ ਭਾਜੀ ਮਾਰ ਕੇ ਜਾਣਾ।
ਉਹਦੇ ਮਾਰ ਕੇ ਜਾਣਾ। ਹਾਂਜੀ।
ਇੰਨਾ ਕੌਨਫੀਡੈਂਸ ਆ ਭਾਈ ਤੁਹਾਨੂੰ?
ਹਾਂਜੀ ਹਾਂਜੀ।
ਸਵਾਦ ਲੱਗੂ ਲੱਗੂਗਾ ਇਹ?
ਸਵਾਦ ਲੱਗੇਗਾ।
ਸਰ ਚਨੇ ਆ, ਨਾਲ ਪਿਆਜ਼ ਦੀ ਚਟਨੀ ਹੈ, ਪੁਦੀਨੇ ਦੀ ਚਟਨੀ ਹੁੰਦੀ ਹੈ ਸਰ ਜੀ। ਇਹ ਬਾਰਾਂ ਤੇਰਾਂ ਦੇ ਮਸਾਲੇ ਪਾ ਕੇ ਫਿਰ ਰੈਡੀ ਕੀਤਾ ਹੁੰਦਾ ਸਰ ਜੀ।
ਲੋ ਜੀ, ਅੱਜ ਸਾਡੇ ਕੋਲ ਇੱਕ ਪੈਕਟ ਹੈਗਾ ਹਲਦੀਰਾਮ ਦੀ ਮੂੰਗ ਦਾਲ ਦਾ, ਤੇ ਇਹਦਾ ਤੁਹਾਨੂੰ ਅੱਜ ਕੁਲਚਾ ਲਾ ਕੇ ਦਿਖਾਵਾਂਗੇ ਜੀ ਕੁਲਚਾ ਕਿਵੇਂ ਇਹਦਾ ਬਣਦਾ ਵਾ।
ਉਹ ਦੁਬਾਰਾ ਕਰਾਂਗੇ, ਬੋਲੇ ਨਹੀਂ ਨਾ, ਬੋਲਣਾ ਪੈਂਦਾ।
ਆਓ ਭਾਜੀ ਕੋਲ ਚੱਲਦੇ ਆ।
ਬਣਾ ਦੇਣਾ ਯਾਰ। ਲੋ, ਲਿਆਓ ਜੀ।
ਭਾਜੀ ਆਹ ਲਓ ਪੈਕਟ, ਆਹ ਕੁਲਚਾ ਬਣਾ ਕੇ ਦਿਖਾਓ ਭਾਜੀ ਸਾਨੂੰ ਇਹਦਾ ਇੱਕ। ਇਹਦਾ ਕੁਲਚਾ ਬਣ ਜਾਊਗਾ?
ਚਲੋ ਦੋ ਬਣੇਗਾ ਭਾਈ।
ਲਿਆ ਦਿਖਾਓ ਬਣਾ ਕੇ ਫਿਰ ਭਾਜੀ। ਲੋ ਜੀ, ਜਿਹੜਾ ਆਪਣਾ ਪੈਕਟ ਉਹਨਾਂ ਨੂੰ ਉਹਨਾਂ ਮੈਂ ਕੱਟਤਾ ਜੇ ਹੋ ਗਿਆ।
ਇਹ ਭਾਜੀ ਮੂੰਗੀ ਦਾਲ ਦਾ, ਠੀਕ ਹੈ ਜੀ।
ਇਹਦੇ ਵਿੱਚ ਭਾਜੀ ਕੀ ਆਊਗਾ?
ਇਹਦੇ ਵਿੱਚ ਆਏਗਾ ਪਿਆਜ਼, ਪਿਆਜ਼ ਆਏਗਾ ਤੇ ਗੋਭੀ, ਗਾਜਰਾਂ ਪਾ ਦਈਏ।
ਅੱਛਾ, ਪਿਆਜ਼ ਵੀ ਆਊਗਾ ਇਹਦੇ 'ਚ। ਕਿਆ ਬਾਤ ਹੈ। ਗੋਭੀ ਆ ਗਈ, ਗਾਜਰਾਂ ਵੀ ਪਾ ਦਿਓ ਭਾਈ ਥੋੜੀਆਂ।
ਲਓ ਜੀ,
ਲੋ ਜੀ, ਇੱਥੇ ਆ ਗਈਆਂ ਆਪਣੀਆਂ ਗਾਜਰਾਂ, ਮਸਾਲੇ ਆ ਗਏ ਭਾਜੀ ਨਾਲ,
ਆ ਭਾਜੀ ਮਸਾਲੇ ਆ ਗਏ ਜੀ। ਹਾਂਜੀ, ਨਾਲ ਆ ਗਈ ਮੇਥੀ।
ਮੇਥੀ ਆ ਗਈ ਜੇ।
ਹਾਂਜੀ, ਨਾਲ ਆ ਗਿਆ ਧਨੀਆ,
ਕਿਆ ਬਾਤ ਹੈ। ਠੀਕ ਆ ਭਾਜੀ,
ਧਨੀਆ ਆ ਗਿਆ। ਇਹਦੇ ਵਿੱਚ ਥੋੜਾ ਪਾਵਾਂਗੇ ਆਪਾਂ ਨਮਕ,
ਨਮਕ ਆ ਗਿਆ ਨਾਲ ਐਡ ਹੋ ਗਿਆ, ਮਿਰਚ ਆ ਗਈ।
ਥੋੜੀ ਮਿਰਚ, ਠੀਕ ਹੈ ਜੀ।
ਠੀਕ ਆ ਭਾਜੀ, ਇਹ ਹੋ ਗਿਆ ਹੁਣ ਮਿਕਸ। ਭਾਜੀ ਇਹ ਚ ਆਲੂ ਵਗੈਰਾ ਹੋਣੇ ਜੇ ਮਿਕਸ ਕਿ ਨਹੀਂ?
ਨਹੀਂ, ਆਲੂ ਨਹੀਂ ਪਾਵਾਂਗੇ, ਜੇ ਕੋਈ ਕਵੇਗਾ ਤੇ ਪਾ ਵੀ ਦੇਵਾਂਗੇ, ਵੈਸੇ ਆਲੂ ਨਹੀਂ ਪਾਈਦੇ, ਨਹੀਂ ਪੈਂਦੇ।
ਅੱਛਾ ਠੀਕ ਆ। ਅੱਛਾ, ਵੈਸੇ ਆਲੂ ਨਹੀਂ ਇਹਦੇ ਵਿੱਚ ਪੈਂਦੇ। ਠੀਕ ਆ। ਇਹ ਹੋ ਗਿਆ ਆਪਣਾ ਪੇੜਾ ਭਾਜੀ ਹੁਣ।
ਪੇੜਾ ਇਹਨੂੰ ਥੋੜਾ ਜਿਹਾ ਘਿਓ ਲਾਵਾਂਗੇ ਆਪਾਂ।
ਅੱਛਾ, ਘਿਓ ਲਾਉਣਾ ਪਊਗਾ ਇਹਨੂੰ ਭਾਜੀ?
ਹਾਂਜੀ, ਇਹਦੀ ਜਿਹੜੀ ਗੋਲੀ ਬਣੇਗੀ ਨਾ, ਫਿਰ ਇਹਦੇ ਇਹਦੇ ਨਾਲ ਬਣੇਗੀ।
ਹਾਂਜੀ
ਉਸ ਤਰ੍ਹਾਂ ਇਹਦੀ ਗੋਲੀ ਤਿਆਰ ਨਹੀਂ। ਜਿਵੇਂ ਆਲੂ ਹੈ, ਆਲੂ ਵੇ ਆਲੂ ਆਪਾਂ ਏਦਾਂ ਵੱਢਦੇ ਹਾਂ, ਇਹਦੀ ਗੋਲੀ ਬਣ ਜਾਂਦੀ ਨਾ, ਪੇੜੇ 'ਚ ਭਰੀ ਜਾਂਦੀ।
ਹਾਂਜੀ ਹਾਂਜੀ ਹਾਂਜੀ।
ਇਹਦੇ ਇਹਦੇ ਥੋੜਾ ਜਿਹਾ ਘਿਓ ਲਾਵਾਂਗੇ।
ਅੱਛਾ ਓਕੇ,
ਆਪਣਾ ਕੋਈ ਓਹਲਾ ਨਹੀਂ ਹੈਗਾ, ਇਹ ਜੋ ਵੀ ਹੈਗਾ ਤੁਹਾਡੇ ਸਾਹਮਣੇ ਹੈਗਾ ਜੀ।
ਠੀਕ ਆ ਭਾਜੀ। ਜੀ ਆਪਣੀ ਜਿਹੜੀ ਨਮਕੀਨ ਦੀ ਜਿਹੜੀ ਹੈ ਹੋ ਗਈ ਹੈ ਜੀ ਉਹ ਮੇਕਿੰਗ ਤਿਆਰ ਸਾਰੀ, ਤੁਸੀਂ ਚੈੱਕ ਕਰ ਸਕਦੇ ਹੋ ਜੀ।
ਹਾਂ, ਗੋਲੀ ਬਣ ਗਈ ਵੀ ਹਾਂਜੀ, ਪੇੜੇ ਦੇ ਵਿੱਚ
ਪੂਰੀ ਆ ਜਿਹੜੀ ਮੇਕਿੰਗ ਉਹ ਹੋ ਗਈ ਹੈ, ਗੋਲੀ ਪੂਰੀ ਉਹ ਬਣ ਚੁੱਕੀ ਹੈ। ਤੇ ਭਾਜੀ ਇਹ ਆਊਗੀ ਹੁਣ ਪੇੜੇ ਦੇ ਵਿੱਚ। ਕਿਆ ਬਾਤ ਹੈ। ਲੋ ਜੀ, ਪੇੜਾ ਜਿਹੜਾ ਆਪਣਾ ਹੋਣ ਲੱਗਾ ਜੀ ਹੁਣ ਤਿਆਰ, ਇਹਦੇ ਉੱਪਰ ਵੀ ਲੱਗ ਗਿਆ ਘਿਓ। ਤੇ ਲੋ ਜੀ ਜਿਹੜੀ ਗੋ
ਇਹਦੇ 'ਚ ਪਹਿਲੇ ਵੀ ਘਿਓ ਲਾਇਆ, ਦੁਬਾਰਾ ਫੇਰ ਲਾਇਆ।
ਅੱਛਾ, ਪਹਿਲਾਂ ਵੀ ਲਾਇਆ, ਹੁਣ ਦੁਬਾਰਾ ਫੇਰ ਲਾਤਾ ਭਾਜੀ।
ਹਾਂਜੀ, ਸਿਰਫ ਆ ਆ ਪੇੜਾ ਭਰ ਕੇ ਮੈਂ ਲਾਣਾ, ਤੁਹਾਡੇ ਹੀ ਲਾਵਾਂਗਾ।
ਠੀਕ ਆ ਭਾਜੀ। ਤੇ ਭਾਜੀ ਜੇ ਕੁਲਚਾ ਨਾ ਸਵਾਦ ਲੱਗਾ ਕਿਸੇ ਨੂੰ ਤੇ ਮੂੰਹ ਤੇ ਭਾਜੀ ਮਾਰ ਕੇ ਜਾਣਾ।
ਉਹਦੇ ਮਾਰ ਕੇ ਜਾਣਾ। ਹਾਂਜੀ ਹਾਂਜੀ ਹਾਂਜੀ।
ਇੰਨਾ ਕੌਨਫੀਡੈਂਸ ਆ ਭਾਈ ਤੁਹਾਨੂੰ? ਸਵਾਦ ਲੱਗੂ ਲੱਗੂਗਾ ਇਹ?
ਸਵਾਦ ਲੱਗੇਗਾ।
ਠੀਕ ਆ ਭਾਜੀ।
ਬਾਕੀ ਮਾਂ ਜਿਹੜੇ ਕਹਿੰਦੇ ਨਾ ਮਾਂ, ਇਹ ਆਪਣਾ ਕੀ ਕਹਿੰਦੇ, ਮਾਣ ਹੈ ਹੰਕਾਰ ਨਹੀਂ ਹੈ, ਮਾਣ ਹੈ ਹੰਕਾਰ ਨਹੀਂ ਹੈ।
ਅੱਛਾ, ਮਾਣ ਹੈ ਮੰਨ ਲਓ ਤੁਹਾਨੂੰ ਐਕਸਪੀਰੀਅੰਸ ਇੰਨਾ ਹੋ ਗਿਆ ਵੀ ਪਸੰਦ ਆਊਗਾ ਆਊਗਾ ਕੁਲਚਾ।
ਆਊਗਾ ਆਊਗਾ, ਨਹੀਂ ਆਊਗਾ ਤੇ ਤੁਹਾਨੂੰ ਦੱਸ ਹੀ ਦਿੱਤਾ।
ਠੀਕ ਆ ਭਾਜੀ, ਠੀਕ ਆ ਭਾਜੀ। ਔਰ ਜਿਹੜਾ ਪੇੜਾ ਆਪਣਾ ਹੁਣ ਉਹਨੂੰ ਡੇ ਦੇ ਭਾਜੀ ਚਕਲੇ ਨਾਲ ਵੇਲਣ ਚੰਗੀ ਤਰ੍ਹਾਂ ਪੂਰਾ। ਤੇ ਇਹ ਹੋ ਗਈ ਆਪਣੀ ਜਿਹੜਾ ਹੁਣ ਕੁਲਚਾ ਇਹ ਹੋ ਗਿਆ ਤਿਆਰ, ਕੁਲਚੇ ਦਾ ਜਿਹੜਾ ਬੇਸ ਇਹ ਹੋ ਗਿਆ ਤੇ ਤਿਆਰ ਆਪਣਾ।
ਤਿਆਰ ਹੋ। ਇਹਦੇ ਉੱਤੇ ਲਗਾਵਾਂਗੇ ਜੀ ਘਿਓ।
ਇਹ ਆਪਣਾ ਸਾਰਾ ਸਮਾਨ ਆ ਗਿਆ ਹੁਣ ਇਹਦੇ ਉੱਪਰ। ਭਾਜੀ ਇਹ ਹੋ ਗਿਆ ਤਿਆਰ ਹੁਣ ਸਾਰਾ ਆਪਣਾ, ਇਹ ਜਾਊ ਹੁਣ ਤੰਦੂਰ ਦੇ ਵਿੱਚ।
ਹਾਂਜੀ ਹਾਂਜੀ, ਤੰਦੂਰ ਤੇ ਚੱਲਿਆ ਹੈ।
ਭਾਜੀ ਜੇ ਕਿਸੇ ਨੇ ਖਾਣ ਵਾਸਤੇ ਉਹਨਾਂ ਦੀ ਲੋਕੇਸ਼ਨ ਵੀ ਦੱਸ ਦਿਓ ਆਪਣੀ।
ਲੋਕੇਸ਼ਨ ਭਾਜੀ ਗੇਟ ਹਕੀਮਾਂ ਤੋਂ ਥੋੜਾ ਜਿਹਾ ਅੱਗੇ ਆਈਏ, ਸ਼ਹੀਦਾਂ ਸਾਹਿਬ ਵੱਲ ਨੂੰ ਜਾਈਏ ਤੇ ਰਸਤੇ ਦੇ ਵਿੱਚ ਸੰਤ ਨਗਰ ਆਉਂਦਾ ਏ। ਸੰਤ ਨਗਰ ਇਸ ਤਰ੍ਹਾਂ ਮੋੜ ਕੱਟ ਦੇ ਉੱਤੇ ਜੇ ਭਾਵੇਂ ਦਿਖਾ ਦਿਓ, ਕੱਟ ਦੇ ਉੱਤੇ।
ਅੱਛਾ, ਚੌਂਕ ਚੌਂਕ ਦੇ ਉੱਪਰ ਹੀ ਹੈ ਨਾ?
ਹਾਂਜੀ, ਕੱਟ ਦੇ ਉੱਤੇ ਖਲੋਤੇ ਜੇ।
ਆਹ ਚੌਂਕ ਦੇ ਉੱਪਰ ਭਾਜੀ ਦੀ ਸ਼ੌਪ ਜੇ, ਕੱਟ ਦੇ ਉੱਪਰ ਭਾਈ ਦੀ ਸ਼ੌਪ ਜੇ।
ਹਾਂਜੀ,
ਇੱਥੇ ਤੁਹਾਨੂੰ ਮਿਲੂਗਾ ਅੰਮ੍ਰਿਤਸਰੀ ਦਾ ਸਪੈਸ਼ਲ ਕੁਲਚਾ, ਅੰਮ੍ਰਿਤਸਰ ਦਾ ਸਪੈਸ਼ਲ ਕੁਲਚਾ।
ਉਹ ਜੀ ਇਹ ਚੱਲਿਆ ਹੁਣ ਆਪਣਾ ਤੰਦੂਰ ਦੇ ਵਿੱਚ। ਛੋਲਿਆਂ ਦੀ ਸਬਜ਼ੀ ਭਾਜੀ ਦਿਖਾਇਓ ਛੋਲਿਆਂ ਦੀ ਸਬਜ਼ੀ, ਕਿਆ ਬਾਤ ਹੈ ਜੀ, ਤੁਸੀਂ ਚੈੱਕ ਕਰੋ ਜੀ ਛੋਲਿਆਂ ਦੀ ਸਬਜ਼ੀ।
ਉਹ ਨਹੀਂ, ਉਹ ਨਹੀਂ ਗੱਲ। ਲਓ ਸਰ ਜੀ,
ਭਾਜੀ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਪੈਂਦੀ ਜੇ?
ਇਹਦੇ ਵਿੱਚ ਭਾਜੀ ਬਾਰਾਂ ਤਰ੍ਹਾਂ ਦੇ ਮਸਾਲੇ ਪਾਈਦੇ, ਚਟਨੀ ਪਾਈਦੀ ਹੈ।
ਅੱਛਾ, ਬਾਰਾਂ ਤੇਰਾਂ ਦੇ ਮਸਾਲੇ ਤੇ ਚਟਨੀ ਭਾਜੀ ਦਿਖਾਓ ਕਿਹੜੀ ਜੇ।
ਹਾਂ ਲਓ ਸਰ ਜੀ, ਚਟਨੀ ਆਪਣੇ ਕੋਲ ਪੁਦੀਨੇ ਦੀ ਪਿਓਰ ਚਟਨੀ ਹੁੰਦੀ ਹੈ ਆਪਣੇ ਕੋਲ।
ਲਓ ਜੀ ਲਓ ਜੀ ਆਪੋ ਆ ਗਈ ਆਪਣੇ ਕੋਲ ਪੁਦੀਨੇ ਦੀ ਪਿਓਰ ਚਟਨੀ, ਕਿਆ ਬਾਤ ਹੈ ਜੀ।
ਹਾਂਜੀ ਸਰ।
ਰੰਗਤ ਵੇਖੋ ਜੀ, ਚੈੱਕ ਕਰੋ ਤੁਸੀਂ ਚਟਨੀ ਦੀ, ਕਿਆ ਬਾਤ ਹੈ ਜੀ।
ਕੋਈ ਭਾਜੀ ਇਹ ਨਹੀਂ ਕਿ ਪਾਣੀ ਲਾਤਾ।
ਭਾਜੀ ਇਹਦੇ ਵਿੱਚ ਕੀ ਕੀ ਮਿਕਸ ਜੇ?
ਇਹ 'ਚ ਭਾਜੀ ਇਮਲੀ ਪਈ, ਪੁਦੀਨਾ ਪਿਆ ਜੇ, ਹਰੀ ਮਿਰਚ ਪਈ ਏ।
ਅੱਛਾ।
ਤਕਰੀਬਨ ਅੰਬਚੂਰ ਕਾਫੀ ਆਈਟਮਾਂ ਪਾ ਕੇ ਤੇ ਚਟਨੀ ਬਣਾਈ ਹੈ ਪੁਦੀਨਾ ਪੀਸ ਕੇ।
ਭਾਜੀ ਹੋ ਗਿਆ ਕੁਲਚਾ ਆਪਣਾ ਤਿਆਰ?
ਹਾਂਜੀ ਸਰ ਜੀ, ਕੁਲਚਾ ਰੈਡੀ ਹੈ।
ਹਾਂਜੀ।
ਹਾਂਜੀ, ਖਾਣ ਵਾਸਤੇ ਖਾ ਕੇ ਦੱਸੋ ਮੈਨੂੰ ਕਿੱਦਾਂ ਦਾ ਲੱਗਾ ਕੁਲਚਾ ਭਾਜੀ।
ਇਹ ਭਾਜੀ ਨਾਲ ਆ ਗਈ ਚਣਿਆਂ ਦੀ ਸਬਜ਼ੀ।
ਨਾਲ ਸਰ ਚਨੇ ਆ, ਨਾਲ ਪਿਆਜ਼ ਦੀ ਚਟਨੀ ਹੈ, ਪੁਦੀਨੇ ਦੀ ਚਟਨੀ ਹੁੰਦੀ ਹੈ ਸਰ ਜੀ। ਇਹ ਬਾਰਾਂ ਤੇਰਾਂ ਦੇ ਮਸਾਲੇ ਪਾ ਕੇ ਫਿਰ ਰੈਡੀ ਕੀਤਾ ਹੁੰਦਾ ਸਰ ਜੀ।
ਆਹ ਕੁਲਚਾ ਹੋ ਗਿਆ ਜੀ ਆਪਣਾ ਤਿਆਰ। ਉਹ ਲੈਣੇ ਦੀ ਨਿੱਕੀ ਜਿਹੀ ਇੱਕ ਬਾਈਟ ਤੇ ਉਹ ਤੋੜਨੇ ਇੱਕ ਨਿੱਕੀ ਜਿਹੀ ਬਾਈਟ। ਆਹ ਹੁਣ ਭਾਜੀ ਕਰਾਇਓ ਹੈਲਪ ਮਾੜੀ।
ਲੋ ਜੀ ਲੋ।
ਲਓ ਆਪਣੀ ਜਿਹੜੀ ਬਾਈਟ ਆ ਉਹ ਹੋ ਗਈ ਆ, ਦੇਖੋ ਤੁਸੀਂ ਆਹ ਮੂੰਗ ਦੀ ਦਾਲ ਦਾ ਜਿਹੜਾ ਕੁਲਚਾ ਜੀ ਉਹ ਆਪਣਾ ਹੋ ਗਿਆ ਤਿਆਰ। ਹੁਣ ਲੈਣੀ ਇੱਕ ਇਹਦੀ ਬਾਈਟ। ਕਿਆ ਬਾਤ ਹੈ ਜੀ, ਕੁਲਚੇ ਦਾ ਸਵਾਦ ਜਿਹੜਾ ਓਕੇ ਆ, ਇੱਕ ਨੰਬਰ ਕੁਲਚਾ ਵਾ। ਤੇ ਪ੍ਰਾਈਜ਼ ਇਹਦਾ ਹੈਗਾ ਤੇ ਪੰਜਾਹ ਰੁਪਈਏ। ਤੇ ਜੇ ਕਿਸੇ ਨੇ ਖਾਣਾ ਤਾਂ ਛੇਤੀ ਤੋਂ ਛੇਤੀ ਪਹੁੰਚੋ ਜੀ ਇਹਨਾਂ ਦੀ ਲੋਕੇਸ਼ਨ ਤੇ।